ਹਾਂਜੀ, ਅੱਜ ਆਪਾਂ ਕੱਟਾਂਗੇ ਇਹ ਵਾਲਾ ਸੂਟ ਤੇ ਆਪਾਂ ਇਹਦੀ ਬਣਾਵਾਂਗੇ ਸਟੇਟ ਸਲਵਾਰ। ਤੇ ਅੱਜ ਆਪਾਂ ਕਰਦੇ ਹਾਂ ਸਟੇਟ ਸਲਵਾਰ ਦੀ ਕਟਿੰਗ। ਤੇ ਇਹ ਇਹਦੀ ਸ਼ਰਟ ਆ ਤੇ ਇਹ ਵਾਲੀ ਆਪਾਂ ਨੇ ਲਗਾਉਣੀ ਆ ਲੈਸ। ਇਹ ਆਪਾਂ ਚਾਕਾਂ ਤੇ ਸਾਈਡ ਤੇ ਕੱਟ ਪਾ ਕੇ ਲੈਸ ਲਗਾਵਾਂਗੇ। ਤੇ ਮੇਰੀ ਵੀਡੀਓ ਵੇਖਣ ਲਈ ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਪਲੀਜ਼, ਤਾਂ ਕਿ ਤੁਹਾਡੇ ਕੋਲ ਮੇਰੀਆਂ ਸਾਰੀਆਂ ਵੀਡੀਓ ਪਹੁੰਚ ਸਕਣ। ਤੇ ਇਹ ਸ਼ਰਟ ਦੀ ਆਪਾਂ ਲਾਈਨਿੰਗ ਵਾਲਾ ਸ਼ਰਟ ਹੈ ਔਰ ਆਰ ਆਰਕੰਡੀ ਆਏਗਾ ਤੇ ਇਹਦੀ ਆਪਾਂ ਲਾਈਨਿੰਗ ਲਗਾ ਕੇ ਇਸ ਕਟਿੰਗ ਕਰਾਂਗੇ। ਤੇ ਇਹ ਇਹਦੀ ਆਪਾਂ ਸਟਿਚਿੰਗ ਵੀ ਤੁਹਾਨੂੰ ਦੱਸਾਂਗੇ ਵੀ ਕਿਸ ਤਰੀਕੇ ਆਪਾਂ ਇਹ ਚਾਕਾਂ ਤੇ ਕੱਟ ਪਾ ਕੇ ਲੈਸ ਲਾ ਸਕਦੇ ਹਾਂ। ਤੇ ਇਹ ਵਾਲੀ ਹੁਣ ਆਪਾਂ ਅੱਜ ਕਰਾਂਗੇ ਹੁਣ ਪਹਿਲਾਂ ਸਲਵਾਰ ਦੀ ਕਟਿੰਗ। ਤੇ ਇਹ ਸਲਵਾਰ ਸਟੇਟ ਸਲਵਾਰ ਬਣਾਉਣੀ ਹੈ। ਤੇ ਇਸ ਤੋਂ ਪਹਿਲਾਂ ਆਪਾਂ ਫਰਸ਼ੀ ਸਲਵਾਰ ਦੀ ਕਟਿੰਗ ਕੀਤੀ ਹੈ ਤੇ ਉਹ ਮੈਂ ਵੀਡੀਓ ਵੀ ਤੁਹਾਨੂੰ ਆਪਦੇ ਚੈਨਲ ਤੇ ਤੁਸੀਂ ਮੇਰੇ ਵੇਖ ਸਕਦੇ ਹੋ। ਤੇ ਫਰਸ਼ੀ ਸਲਵਾਰ ਤੇ ਸਟੇਟ ਸਲਵਾਰ ਦੇ ਵਿੱਚ ਕੀ ਅੰਤਰ ਹੁੰਦਾ ਤੁਹਾਨੂੰ ਇਹ ਵੀ ਦੱਸਾਂਗੇ ਅੱਜ। ਤੇ ਵੀ ਫਰਸ਼ੀ ਸਲਵਾਰ ਦਾ ਕੀ ਕੀ ਮਤਲਬ ਕਟਿੰਗ ਦਾ ਕੀ ਫਰਕ ਹੁੰਦਾ, ਸੇਮ ਜੀ, ਜ਼ਿਆਦਾ ਫਰਕ ਨਹੀਂ ਹੁੰਦਾ, ਸੇਮ ਜੀ ਹੁੰਦੀ ਹੈ। ਤੇ ਜਿਹੜੀ ਸਟੇਟ ਸਲਵਾਰ ਆ ਉਹ ਵੀ ਆਪਾਂ ਨੇ ਦੋ ਇੰਚ ਉੱਪਰੋਂ ਐਕਸਟਰਾ ਛੱਡ ਦੇਣਾ ਆਪਾਂ ਜਿਹੜਾ ਕਾਟ ਪਾਉਣੀ ਹੈ। ਫਿਰ ਆਪਾਂ ਨੇ ਕੀ ਕਰਨਾ, ਇੱਥੋਂ ਰੱਖ ਕੇ ਆਪਾਂ ਨੇ ਲੰਬਾਈ ਰੱਖਣੀ ਹੈ ਇਹਦੀ, ਠੀਕ ਹੈ ਜੀ। ਇੱਥੋਂ ਰੱਖ ਕੇ ਆਪਾਂ ਇੰਚੀ ਟੇਪ ਲੰਬਾਈ ਮਿਣਾਂਗੇ। ਲੰਬਾਈ ਆਪਾਂ ਨੇ ਚੌਂਤੀ ਤਿਆਰ ਕਰਨੀ ਹੈ ਸਟੇਟ ਸਲਵਾਰ ਇਹ। ਤੇ ਇਹ ਆਪਾਂ ਨੇ ਦੋ ਇੰਚ ਐਕਸਟਰਾ ਰੱਖਿਆ ਕਾਟ ਵਾਸਤੇ। ਤੇ ਇੱਥੋਂ ਲਾ ਕੇ ਆਪਾਂ ਨੇ ਜੇ ਤਾਂ ਆਪਾਂ ਬੈਲਟ ਪਾ ਕੇ ਬਣਾਉਣੀ ਹੈ ਫਿਰ ਤਾਂ ਆਪਾਂ ਉਸੇ ਤਰ੍ਹਾਂ ਹੀ ਤਿੰਨ ਇੰਚ ਮਾਈਨਸ ਕਰਨੇ ਆ। ਜੇ ਆਪਾਂ ਬੈਲਟ ਤੋਂ ਬਿਨਾਂ ਮਤਲਬ ਉੱਤੇ ਦੋ ਇੰਚ ਦਾ ਇਲਾਸਟਿਕ ਵਗੈਰਾ ਹੀ ਪਾਉਣਾ ਹੈ, ਉਨਾ ਹੀ ਆਪਾਂ ਪੱਟੀ ਲਗਾਉਣੀ ਹੈ, ਫਿਰ ਆਪਾਂ ਜਿੰਨੀ ਲੰਬਾਈ ਆ ਓਨੀ ਟੋਟਲ ਓਨੀ ਪੂਰੀ ਰੱਖ ਲੈਣੀ ਹੈ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨੀ ਹੈ, ਇਹਦੇ ਬੈਲਟ ਪਾ ਕੇ ਬਣਾਉਣੀ ਹੈ। ਫਿਰ ਆਪਾਂ ਚੌਂਤੀ ਚੋਂ ਆਪਾਂ ਨੇ ਤਿੰਨ ਮਾਈਨਸ ਕਰਕੇ ਇਕੱਤੀ ਦਾ ਆਪਾਂ ਕੁੰਦਾ ਕੱਟਾਂਗੇ, ਠੀਕ ਹੈ ਜੀ। ਇਹ ਆਪਾਂ ਲਾ ਲਾਂਗੇ ਇਕੱਤੀ ਦੇ ਇੱਥੋਂ ਰੱਖ ਕੇ ਤੇ ਤਿੰਨ ਇੰਚ ਆਪਾਂ ਮਾਈਨਸ ਕਰਨੇ ਆ, ਇਕੱਤੀ ਤੇ ਨਿਸ਼ਾਨ ਲਾ ਲੈਣਾ। ਇਹ ਟੋਟਲ ਹੋ ਗਈ ਲੰਬਾਈ ਆਪਣੀ ਤੇਤੀ ਇੰਚ, ਠੀਕ ਹੈ ਜੀ। ਤੇਤੀ ਇੰਚ ਤੇ ਇਸ ਤਰੀਕੇ ਨਾਲ ਆਪਾਂ ਤੇਤੀ ਦਾ ਹੀ ਨਿਸ਼ਾਨ ਹੋਰ ਲਾ ਲੈਣਾ। ਤੇ ਇਹ ਆਪਣਾ ਜਿਹੜਾ ਗੋਲ ਸਾਈਡ ਹੈ ਉਧਰਲੀ ਸਾਈਡ ਲਗਾਵਾਂਗੇ। ਤੇ ਇੱਧਰ ਆਪਣੀ ਹੈਗੀ ਕੰਨੀ, ਕੰਨੀ ਵਾਲੀ ਸਾਈਡ ਆਪਾਂ ਨੇ ਜਿਹੜਾ ਆਸਨ ਹੈ ਝੋਲੀ ਦਾ ਨਿਸ਼ਾਨ ਲਗਾਵਾਂਗੇ, ਠੀਕ ਹੈ ਜੀ। ਹੁਣ ਆਪਾਂ ਕੀ ਕਰਨਾ, ਇੱਥੋਂ ਇਹ ਵਾਲਾ ਪੌਂਚਾ ਜਿਹੜਾ ਆਪਾਂ ਰੱਖਾਂਗੇ ਸਾਢੇ ਸੱਤ, ਸਾਢੇ ਸੱਤ ਪੌਂਚੇ ਤੇ ਨਿਸ਼ਾਨ ਲਗਾ ਲੈਣਾ, ਠੀਕ ਹੈ। ਇੱਥੋਂ ਆਪਾਂ ਨੇ ਡੇਢ ਇੰਚ ਐਕਸਟਰਾ ਰੱਖਣਾ ਹੈ, ਠੀਕ ਹੈ ਜੀ। ਇਸ ਤਰ੍ਹਾਂ ਇਹ ਆਪਾਂ ਨੇ ਪੌਂਚੇ ਦਾ ਜਿਹੜਾ ਨਿਸ਼ਾਨ ਲਾਉਣਾ ਹੈ, ਇੱਕ ਵਾਰੀ ਤੁਹਾਨੂੰ ਦੁਬਾਰਾ ਨੇੜੇ ਤੋਂ ਦਿਖਾ ਦਿੰਨੇ ਆ। ਇਸ ਤਰੀਕੇ ਆਪਾਂ ਲਾਵਾਂਗੇ। ਇਹ ਆਪਣਾ ਹੈਗਾ ਸਾਢੇ ਸੱਤ ਤੇ ਆਪਾਂ ਨੇ ਡੇਢ ਇੰਚ ਐਕਸਟਰਾ ਰੱਖਣਾ ਜਿਹੜਾ ਸਿਲਾਈ ਵਾਸਤੇ, ਠੀਕ ਹੈ ਜੀ। ਇਹ ਆਪਣਾ ਪੌਂਚੇ ਦਾ ਨਿਸ਼ਾਨ ਹੈ। ਇਹ ਆਪਾਂ ਇੱਧਰਲੀ ਸਾਈਡ ਹੀ ਲਾਉਣਾ ਹੈ ਕਿਉਂਕਿ ਆਪਣਾ ਇਹ ਸਾਂਝਾ ਕੱਪੜਾ ਲੈ ਜੂ, ਇੱਧਰੋਂ ਆਪਾਂ ਬੈਲਟ ਬਣਾ ਸਕਦੇ ਹਾਂ। ਤੇ ਇਹ ਵਾਲਾ ਜਿਹੜਾ ਸਾਈਡ ਸਾਈਡ ਇਹ ਵਾਲੀ ਸਾਈਡ ਜਿਹੜੀ ਆ ਇਹ ਆਪਾਂ ਨੇ ਉੱਪਰ ਰੱਖਣੀ ਆ, ਠੀਕ ਹੈ ਜੀ।
ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਆਸਣ ਦਾ ਨਿਸ਼ਾਨ ਕਿਸ ਤਰ੍ਹਾਂ ਲਾਉਣਾ। ਹੁਣ ਆਪਾਂ ਨੇ ਇਸ ਸਾਈਡ ਤੋਂ ਇੱਥੋਂ ਆਪਾਂ ਲਾਵਾਂਗੇ ਆਸਣ ਦਾ ਨਿਸ਼ਾਨ। ਇੱਥੇ ਆਪਾਂ ਨੇ ਦਸ ਇੰਚ ਦਾ ਨਿਸ਼ਾਨ ਉੱਪਰੋਂ ਰੱਖ ਕੇ ਲਗਾਉਣਾ ਹੈ। ਇੱਧਰਲੀ ਸਾਈਡ ਆਪਾਂ ਦੋ ਇੰਚ ਵੱਧ ਰੱਖਿਆ ਸੀ, ਇਹ ਆਪਾਂ ਉੱਪਰ ਮਤਲਬ ਦੋ ਇੰਚ ਵੱਧ ਨਹੀਂ, ਕੁਛ ਵੀ ਨਹੀਂ ਛੱਡਣਾ, ਸਿਰਫ ਉੱਪਰੋਂ ਰੱਖ ਕੇ ਹੀ ਆਪਾਂ ਨੇ ਦਸ ਇੰਚ ਤੇ ਨਿਸ਼ਾਨ ਲਾ ਲੈਣਾ। ਠੀਕ ਹੈ, ਇੱਥੇ ਲਗਾ ਲਿਆ। ਇਹ ਜਿਹੜਾ ਦਸ ਇੰਚ ਦਾ ਨਿਸ਼ਾਨ ਆ, ਆਪਾਂ ਇਹਦੇ ਨਾਲ ਮਿਲਾਵਾਂਗੇ ਪੌਂਚੇ ਦੇ। ਜੇ ਆਪਾਂ ਐਂਚੀ ਟੇਪ ਨਾਲ ਮਿਲਾਉਣੇ ਆ ਤਾਂ ਆਪਾਂ ਇਸ ਤਰੀਕੇ ਨਾਲ ਇੱਦਾਂ ਰੱਖ ਕੇ ਮਿਲਾਵਾਂਗੇ ਜੀ। ਇਹ ਆਪਣਾ ਨਿਸ਼ਾਨ ਆਊਗਾ ਇਸ ਤਰ੍ਹਾਂ। ਠੀਕ ਹੈ ਜੀ, ਇਹ ਆਪਣਾ ਨਿਸ਼ਾਨ ਇੱਦਾਂ ਲੱਗਦਾ। ਇੱਦਾਂ ਜੇ ਆਪਾਂ ਕਾਟ ਪਾਵਾਂਗੇ ਤਾਂ ਆਪਣੀ ਜਿਹੜੀ ਹੈ ਸਲਵਾਰ ਜਦੋਂ ਆਪਾਂ ਪਾਉਣੇ ਆ ਤੇ ਉਹ ਥੋੜ੍ਹੀ ਜਿਹੀ ਨਾ ਇੱਥੋਂ ਚੱਕਵੀਂ ਬਣ ਜਾਂਦੀ ਆ, ਖਿੱਚ ਪੈਣ ਲੱਗ ਜਾਂਦੀ ਆ ਸਿਲਾਈ ਨੂੰ। ਤੇ ਫਿਰ ਆਪਾਂ ਕੀ ਕਰਨਾ, ਇਹਦੇ ਨਾਲ ਆਪਾਂ ਇਹ ਕਾਟ ਪਾਉਣੀ ਆ। ਇਹ ਆਪਾਂ ਇੱਧਰਲੀ ਸਾਈਡ ਇਸ ਤਰ੍ਹਾਂ ਰੱਖਣਾ, ਇਸ ਸਾਈਡ ਲਾ ਲਓ ਤੇ ਚਾਹੇ ਇਸ ਸਾਈਡ ਲਾ ਲਓ, ਸੇਮ ਹੀ ਹੈ, ਥੋੜ੍ਹਾ ਹੀ ਫਰਕ ਹੈ। ਤੇ ਇੱਥੋਂ ਆਪਾਂ ਰੱਖਦੇ ਹੋਏ ਆਹ ਜਿਹੜੀ ਸਿਲਾਈ ਆਪਣੀ ਇੱਥੋਂ ਥੋੜ੍ਹੀ ਜਿਹੀ ਇਸ ਤਰ੍ਹਾਂ ਸਟੇਟ ਨੀਚੇ ਤੋਂ ਆਊਗੀ, ਇੱਥੋਂ ਘਟਦੀ ਘਟਦੀ ਸਿੱਧੀ ਆਪਾਂ ਇੰਨਾ ਨਿਸ਼ਾਨ ਲਗਾ ਲੈਣਾ। ਪਹਿਲਾਂ ਇਸ ਤਰ੍ਹਾਂ ਰੱਖ ਕੇ ਲਾ ਲਓ, ਫਿਰ ਆਪਾਂ ਇਹਨੂੰ ਉੱਪਰ ਕਰਕੇ ਇਹਦੇ ਨਾਲ ਮਿਲਾ ਕੇ ਦਸ ਇੰਚ ਦੇ ਨਿਸ਼ਾਨ ਨਾਲ ਤੇ ਆਪਾਂ ਇੱਥੇ ਰੱਖ ਕੇ ਇਹਦੀ ਆਪਾਂ ਕਾਟ ਜਿਹੜੀ ਆ ਇੱਦਾਂ ਮਿਲਾਉਣੀ ਹੈ। ਠੀਕ ਹੈ ਜੀ, ਇਹਦੀ ਆਪਾਂ ਕਾਟ ਇਹ ਇੱਥੇ ਲਿਆਉਣੀ ਹੈ। ਇਹ ਆਪਣੀ ਇੰਨਾ ਆਪਣੀ ਜਿਹੜੀ ਕਾਟ ਹੈ ਇੱਦਾਂ ਗਲਾਈ 'ਚ ਹੋ ਜੂਗੀ ਤੇ ਇਹ ਜਿਹੜੀ ਕਾਟ ਇੱਦਾਂ ਪੈ ਜੂਗੀ। ਫਿਰ ਆਪਣੀ ਜਿਹੜੀ ਸਲਵਾਰ ਦੀ ਪਿੱਛੋਂ ਪਹੁੰਚ ਇਹਦੀ ਖਿੱਚ ਨਹੀਂ ਪਊ, ਪਹੁੰਚਾ ਚੱਕਵਾਂ ਜਿਹਾ ਨਹੀਂ ਬਣਦਾ ਬੈਕ ਤੋਂ। ਇੱਕ ਤਾਂ ਆਪਾਂ ਦੋ ਇੰਚ ਐਕਸਟਰਾ ਰੱਖ ਲਿਆ, ਇੱਕ ਆਪਣੀ ਇਹ ਵਾਲੀ ਕਾਟ ਪੈ ਗਈ ਹੈ। ਠੀਕ ਹੈ ਜੀ, ਜਿਹੜੀ ਇਹ ਚੀਜ਼ ਹੈ, ਜੇ ਆਪਣੇ ਕੋਲੇ ਐਂਚੀ ਟੇਪ ਹੀ ਹੈ, ਸਕੇਲ ਨਹੀਂ ਹੈਗਾ, ਫਿਰ ਆਪਾਂ ਨੇ ਕੀ ਕਰਨਾ, ਇਹ ਸਿੱਧਾ ਸਟੇਟ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ ਇੱਕ ਵਾਰ। ਇਹ ਲਗਾ ਕੇ ਇਹਦਾ ਵਿਚਾਲਾ ਵਿਚਾਲਾ ਜਿੱਥੇ ਆਉਂਦਾ ਅੱਧ ਕੁ, ਉੱਥੇ ਆਪਾਂ ਨੇ ਇਸ ਤਰੀਕੇ ਨਾਲ ਡੇਢ ਇੰਚ ਦਾ ਨਿਸ਼ਾਨ ਲਾ ਲੈਣਾ। ਠੀਕ ਹੈ ਜੀ, ਵਿਚਾਲੇ ਕਰਕੇ ਨਾ ਡੇਢ ਇੰਚ ਦਾ ਨਿਸ਼ਾਨ ਲਾ ਲੈਣਾ। ਜਿੱਥੇ ਆਪਣਾ ਡੇਢ ਦਾ ਨਿਸ਼ਾਨ ਹੈ, ਇਹਦੇ ਇੱਥੋਂ ਗਲਾਈ ਚੱਕ ਕੇ ਇਹਦੇ ਨਾਲ ਮਿਲਾ ਦੇਣੀ ਹੈ ਤੇ ਇਹਦੀ ਇਹ ਜਿਹੜੀ ਹੈ ਇਹ ਨੀਚੇ ਨੂੰ ਆਪਣੇ ਪੌਂਚੇ ਕੋਲੇ ਇੱਦਾਂ ਮਿਲਾ ਦੇਣੀ ਹੈ। ਜੇ ਆਪਣੇ ਕੋਲੇ ਇੱਦਾਂ ਦਾ ਸਕੇਲ ਨਹੀਂ ਹੈਗਾ ਤੇ ਹਰੇਕ ਭੈਣ ਕੋਲੇ ਨਹੀਂ ਵੀ ਹੁੰਦਾ, ਤੇ ਉਹ ਆਪਾਂ ਇਸ ਤਰ੍ਹਾਂ ਇੰਚੀ ਟੇਪ ਨਾਲ ਸਿੱਧੀ ਨਿਸ਼ਾਨ ਪਹਿਲਾਂ ਲਾ ਲੈਣਾ, ਫਿਰ ਵਿਚਾਲਾ ਕਰ ਲੈਣਾ ਇਹਦਾ ਸੈਂਟਰ ਕਰਕੇ ਇੱਥੇ ਆਪਾਂ ਡੇਢ ਦਾ ਨਿਸ਼ਾਨ ਲਾ ਕੇ ਫਿਰ ਇੱਥੋਂ ਆਪਾਂ ਨੇ ਗਲਾਈ ਇੱਧਰ ਮਿਲਾ ਦੇਣੀ ਹੈ ਤੇ ਇਹ ਵਾਲੀ ਇੱਧਰ। ਠੀਕ ਹੈ ਜੀ, ਮੈਂ ਤੁਹਾਨੂੰ ਸਮਝ ਆ ਗਈ ਹੋਣੀ ਹੈ। ਹੁਣ ਆਪਾਂ ਨੇ ਕੀ ਕਰਨਾ, ਇਹ ਵਾਲੀ ਸਾਈਡ ਜਿਹੜੀ ਕਾਟ ਆ ਹੁਣ ਆਪਾਂ ਇਹ ਪਾਵਾਂਗੇ। ਹੁਣ ਆਪਾਂ ਪਾਵਾਂਗੇ ਇਹ ਵਾਲੀ ਸਾਈਡ ਵਾਲੀ ਕਾਟ। ਠੀਕ ਹੈ, ਉੱਧਰ ਤੁਹਾਨੂੰ ਸਮਝ ਲੱਗ ਗਈ। ਹੁਣ ਆਪਾਂ ਇਹ ਇਹ ਜਿਹੜਾ ਸਕੇਲ ਆ ਇੱਦਾਂ ਰੱਖਣਾ ਤੇ ਇੱਥੋਂ ਆਪਣਾ ਸਿੱਧਾ ਹੋਣਾ ਚਾਹੀਦਾ ਤੇ ਜਿਹੜੀ ਫਰੰਟ ਫਰੰਟ ਤੇ ਆਪਾਂ ਇੱਦਾਂ ਵੀ ਰੱਖ ਸਕਦੇ ਆ। ਇੱਥੇ ਆਪਣੀ ਗਲਾਈ ਹੈ, ਆਪਾਂ ਕਿਵੇਂ ਰੱਖਣਾ, ਉਧਰੋਂ ਬਰਾਬਰ ਤੇ ਇੱਧਰਲੀ ਸਾਈਡ ਤੋਂ ਇਹਦੇ ਕੋਲੇ ਜਿੱਥੇ ਆਪਣਾ ਨਿਸ਼ਾਨ ਲੱਗਾ ਹੋਇਆ, ਇੱਥੋਂ ਆਪਾਂ ਇੱਦਾਂ ਤੋਂ ਗਲਾਈ ਕਰਨੀ ਹੈ। ਠੀਕ ਹੈ, ਇਦਾਂ ਕਾਟ ਪਾਉਣੀ ਹੈ। ਤੇ ਜੇ ਆਪਣੇ ਕੋਲੇ ਨਹੀਂ ਸਕੇਲ, ਫਿਰ ਆਪਣਾ ਜਿਹੜਾ ਦੋ ਇੰਚ ਦਾ ਲੱਗਾ ਹੋਇਆ, ਇੱਥੋਂ ਆਪਾਂ ਰੱਖ ਕੇ ਇੱਥੋਂ ਆਪਾਂ ਨੇ ਇਹ ਪੰਜ ਛੇ ਇੰਚ ਵਿੱਚ ਹੀ ਆਪਾਂ ਮਿਲਾਉਣੀ ਹੈ, ਠੀਕ ਹੈ ਜੀ। ਇੱਥੋਂ ਰੱਖ ਕੇ ਇੱਥੋਂ ਸਿੱਧਾ ਲਾ ਕੇ ਛੇ ਇੰਚ ਤੱਕ ਆਪਾਂ ਕਾਟ ਮਿਲਾ ਕੇ ਇਹਦੇ ਨਾਲ ਇਸ ਤਰ੍ਹਾਂ ਅੰਦਰ ਲਾ ਦੇਣੀ ਹੈ। ਜ਼ਿਆਦਾ ਦੂਰ ਤੱਕ ਨਹੀਂ ਲਿਜਾਣੀ ਇਹ ਕਾਟ ਆਪਾਂ। ਜੇ ਆਪਾਂ ਇਦਾਂ ਇਹਨੂੰ ਕਾਟ ਨੂੰ ਲਿਜਾਵਾਂਗੇ ਬੈਕ ਤੱਕ, ਫਿਰ ਆਪਣੀ ਇਹ ਚੀਜ਼ ਜਿਹੜੀ ਹੈ ਨੀਚੇ ਤੋਂ ਫੇਰ ਵੀ ਖਿੱਚ ਪੈਣ ਲੱਗ ਜਾਂਦੀ ਹੈ। ਬਸ ਇਹ ਫਰੰਟ ਤੇ ਆਪਾਂ ਪੰਜ ਜਾਂ ਛੇ ਇੰਚ ਤੱਕ ਹੀ ਆਪਾਂ ਇਹ ਕਾਟ ਪਾਉਣੀ ਹੈ। ਆਪਾਂ ਇੱਥੋਂ ਰੱਖ ਕੇ ਹੁਣ ਇਹਦੀ ਕੱਟ ਕਰਾਂਗੇ ਕਟਿੰਗ, ਠੀਕ ਹੈ ਜੀ। ਸਲਵਾਰ ਦੀ ਹੋ ਗਈ ਕਟਿੰਗ। ਹੁਣ ਆਪਾਂ ਕਰਾਂਗੇ ਬੈਲਟ ਦੀ ਕਟਿੰਗ, ਠੀਕ ਹੈ ਜੀ। ਜਿਹੜਾ ਆਪਣਾ ਕੱਪੜਾ ਇਹ ਵਾਲਾ ਤੇ ਇਧਰਲੀ ਸਾਈਡ ਤੋਂ ਆਪਾਂ ਨੇ ਬੈਲਟ ਕੱਢ ਲੈਣੀ ਹੈ। ਬੈਲਟ ਆਪਾਂ ਇਸ ਤਰ੍ਹਾਂ ਰੱਖ ਕੇ ਸੱਤ ਸੱਤ ਇੰਚ ਆਪਾਂ ਕੱਟਾਂਗੇ। ਇੱਥੋਂ ਆਪਣੇ ਜਿੱਥੋਂ ਸੱਤ ਹੁੰਦਾ ਉੱਥੇ ਆਪਾਂ ਨਿਸ਼ਾਨ ਲਾ ਲੈਣਾ। ਇੱਥੋਂ ਆਪਾਂ ਸਿੱਧਾ ਨਿਸ਼ਾਨ ਲਾਣਾ ਸੱਤ ਤੇ ਆਪਾਂ ਇੱਕੀ ਇੰਚ ਬੈਲਟ ਤਿਆਰ ਕਰਨੀ ਆ। ਇੱਥੋਂ ਆਪਾਂ ਨੇ ਇੱਕੀ ਤੇ ਨਿਸ਼ਾਨ ਲਾ ਲੈਣਾ, ਇੱਕੀ, ਇੱਕ ਇੰਚ ਐਕਸਟਰਾ ਬਾਈ ਤੇ, ਸੌਰੀ, ਤੇ ਆਪਾਂ ਨੂੰ ਇੱਕ ਇੰਚ ਵੱਧ ਚਾਹੀਦਾ ਬੈਲਟ ਦਾ, ਬਾਈ ਤੇ ਲਗਾਵਾਂਗੇ। ਫਿਰ ਆਪਾਂ ਨੇ ਸੱਤ ਸੱਤ ਇੰਚ ਇਸ ਤਰ੍ਹਾਂ ਸਾਰਾ ਕੱਟ ਕਰ ਲੈਣਾ। ਇਹ ਆਪਣੀ ਇੱਥੋਂ ਬੈਲਟ ਨਿਕਲ ਆਉਣੀ ਹੈ, ਠੀਕ ਹੈ। ਇਹ ਹੋ ਗਈ ਆਪਣੀ ਬੈਲਟ ਦੀ ਕਟਿੰਗ। ਇਹ ਆਪਣੀ ਹੁਣ ਬੈਲਟ ਦੀ ਕਟਿੰਗ ਹੋ ਗਈ ਹੈ, ਸਾਰੀ ਸਲਵਾਰ ਦੀ ਕਟਿੰਗ ਹੋ ਗਈ ਹੈ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਪਲੀਜ਼, ਤੇ ਮੇਰੇ ਚੈਨਲ ਨੂੰ ਪਲੀਜ਼ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰ ਲਓ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।